ਅੱਜ moga ਜ਼ਿਲ੍ਹਾ ਦੇ ਬਲਾਕ dharamkot ਅਧੀਨ ਪੈਂਦੇ ਸ਼ਹੀਦ ਜਿਉਣ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਊਵਾਲ ਮੇਲਕ ਕੰਗਾਂ ਵਿਖੇ ਸਕੂਲ ਮੁਖੀ ਸੁਖਦੇਵ ਸਿੰਘ ਅਤੇ ਕਲਰਕ ਮੇਵਾ ਸਿੰਘ ਦੀ ਅਗਵਾਈ ਹੇਠ ਗਣਤੰਤਰਤਾ ਦਿਵਸ ਮਨਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਸਮੂਹ ਸਟਾਫ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤਿਆਂ ਨੇ ਸ਼ਹੀਦ ਜਿਉਣ ਸਿੰਘ ਦੇ ਆਦਮ ਕੱਦ ਬੁੱਤ ਉੱਪਰ ਹਾਰ ਪਾ ਕੇ ਸਲਾਮ ਕੀਤਾ। ਝੰਡਾ ਲਹਿਰਾਉਣ ਦੀ ਰਸਮ ਸਕੂਲ ਮੁਖੀ ਸੁਖਦੇਵ ਸਿੰਘ ਵੱਲੋਂ ਅਦਾ ਕੀਤੀ ਗਈ ਅਤੇ ਬੱਚਿਆਂ ਵੱਲੋਂ ਝੰਡੇ ਨੂੰ ਸਲਾਮੀ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇਹ ਗਣਤੰਤਰ ਦਿਵਸ ਤੇ ਸਾਰੇ ਬੱਚਿਆਂ ਨੂੰ, ਸਾਰੇ ਸਟਾਫ ਨੂੰ ਤੇ ਮੇਰੇ ਕਮੇਟੀ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਇਹੋ ਜਿਹੀ ਸਰਦੀ ਦੇ ਵਿੱਚ ਸਮਾਂ ਕੱਢ ਕੇ ਇੱਥੇ ਹਾਜ਼ਰੀਆਂ ਲਵਾਈਆਂ। ਹਰ ਸਾਲ ਦੀ ਤਰ੍ਹਾਂ ਬੱਚੇ ਵੀ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਆ। ਇਹ ਆਪਣੀ ਇੱਕ ਇੰਡੀਆ ਦੀ, ਦੇਸ਼ ਦੀ ਇੱਕ ਪਰੰਪਰਾ ਹੈ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਣੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਜਾਣੀ ਕਿ ਪੂਰਨ ਆਜ਼ਾਦੀ ਸਾਨੂੰ ਮਿਲੀ ਹੈ। ਅੱਜ ਕਾਫੀ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਪਰ ਸਮੇਂ ਦੀਆਂ ਸਰਕਾਰਾਂ ਨੇ ਕੋਈ ਸਾਲ ਖਾਸ ਖਾਸ ਕਰਕੇ ਪੰਜਾਬ ਨੂੰ ਅਣਗੌਲਿਆ ਕੀਤਾ। ਇਸ ਦੇ ਨਾਲ ਮਨ ਉਦਾਸ ਆ, ਪਰ ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤਾਂ ਸਾਨੂੰ ਇਹ ਆਜ਼ਾਦੀ ਦਾ ਨਿੱਘ ਮਾਣਨਾ ਨਸੀਬ ਹੋਵੇਗਾ। ਸੋ ਇਹ ਇੱਕ ਦੇਸ਼ ਭਗਤੀ ਦਾ ਪ੍ਰਤੀਕ ਆ ਕਿ ਸਾਰੇ ਬੱਚਿਆਂ ਨੂੰ ਇਸ ਸਮਾਗਮ ਦੇ ਵਿੱਚ ਪੂਰੀ ਲਗਨ ਦੇ ਨਾਲ ਹਿੱਸਾ ਲੈਣਾ ਚਾਹੀਦਾ। ਧੰਨਵਾਦ ਆ ਸਮੂਹ ਸਟਾਫ ਦਾ, ਜਿਨ੍ਹਾਂ ਨੇ ਇਸ ਸਮਾਗਮ ਨੂੰ ਬਰਕਰਾਰ ਰੱਖਿਆ।
ऐ मेरी ज़मीं अफसोस नहीं जो तेरे लिए सौ दर्द सहे, महफूज रहे तेरी आन सदा, ये जान मेरी जान है ना रहे। ऐ मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा जिस मुंह से निकल के खून कहे। तेरी मिट्टी में मिल जावां गुल बन के मैं खिल जावां, इतनी सी है दिल की आरज़ू। तेरे खेतों में लहरावां, तेरी नदियों में बह जावां, इतनी सी है दिल की आरज़ू। ओ हीर मेरी तू हंसती रहे, तेरी आँख घड़ी भर नम ना हो, मैं मरता था जिस मुखड़े पे कभी उसका उजाला कम ना हो।
ओ माई मेरी क्या फिक्र तुझे क्यों आके तेरी से दरिया बहता है। तू कहती तू मैं चांद तेरा और चांद हमेशा रहता है। तेरी मिट्टी में मिल जावां गुल बन के मैं खिल जावां, इतनी सी है दिल की आरज़ू। तेरे खेतों में लहरावां तेरी नदियों में बह जावां, इतनी सी है दिल की आरज़ू। Thanks.
ਗੁਲਾਮੀ ਦੇਸ਼ ਨੂੰ ਤੇ ਸਿੰਘ ਮੁਕਤ ਕਰਾਉਂਦੇ ਨੇ।
ਉਹ ਫਾਂਸੀਆਂ ਵਾਲੇ ਰੱਸੇ ਚੁੰਮ ਕੇ ਗਲਾਂ 'ਚ ਪਾਉਂਦੇ ਨੇ।
ਹੋ ਪਈ ਗੁਲਾਮੀ ਦੇਸ਼ ਨੂੰ ਤੇ ਸਿੰਘ ਮੁਕਤ ਕਰਾਉਂਦੇ ਨੇ।
ਉਹ ਫਾਂਸੀਆਂ ਵਾਲੇ ਰੱਸੇ ਚੁੰਮ ਕੇ ਗਲਾਂ 'ਚ ਪਾਉਂਦੇ ਨੇ।
ਮੌਤ ਨੂੰ ਕਰਨ ਮਖੌਲਾਂ, ਮੌਤ ਨੂੰ ਕਰਨ ਮਖੌਲਾਂ, ਘਬਰਾਇਆ ਕਰਦੇ ਨੇ।
ਨਾ
ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
ਹਾਏ, ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
ਕੌਮ ਦੀ ਖਾਤਰ ਭੇਟਾ ਚਾੜਨ ਭਰੀ ਜਵਾਨੀ ਦੀ, ਕਰਦੇ ਰਹਿਣ
ਉਡੀਕ ਹਮੇਸ਼ਾ ਹੀ ਕੁਰਬਾਨੀ ਦੀ।
ਕੌਮ ਦੀ ਖਾਤਰ ਭੇਟਾ ਚਾੜਨ ਭਰੀ ਜਵਾਨੀ ਦੀ,
ਉਹ ਕਰਦੇ ਰਹਿਣ ਉਡੀਕ ਹਮੇਸ਼ਾ ਹੀ ਕੁਰਬਾਨੀ ਦੀ।
ਅਣਖ ਦੇ ਬਦਲੇ ਯੋਧੇ, ਅਣਖ ਦੇ ਬਦਲੇ ਯੋਧੇ ਮਰ ਮਿੱਟੀ ਜਾਇਆ ਕਰਦੇ ਨੇ। ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
ਹੋ ਰਣ ਭੂਮੀ ਵਿੱਚ ਗੱਜਣ ਵੈਰੀਆਂ ਤਾਈਂ ਝੰਜੋੜਦੇ ਨੇ।
ਹੋਈ ਕੀਆਂ ਦੇ ਇਕਵੰਜਾ ਪਾ ਕੇ ਨਿਉਂਦਾ ਮੋੜਦੇ ਨੇ।
ਰਣ ਭੂਮੀ ਵਿੱਚ ਗੱਜਣ ਵੈਰੀਆਂ ਤਾਈਂ ਝੰਜੋੜਦੇ ਨੇ।
ਹੋਈ ਕੀਆਂ ਦੇ ਇਕਵੰਜਾ ਪਾ ਕੇ ਨਿਉਂਦਾ ਮੋੜਦੇ ਨੇ।
ਲੰਡਨ ਜਾ ਕੇ ਯੋਧੇ, ਲੰਡਨ ਜਾ ਕੇ
ਯੋਧੇ ਯੋਰ ਦਿਖਾਇਆ ਕਰਦੇ ਨੇ।
ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ। ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ। ਰੀਤ ਪੁਰਾਣੀ ਕਿਸੇ ਦੇ ਅੱਗੇ ਨਿਉਣਾ ਜਾਣ ਦੇਣਾ।
ਉਹ ਲਾਭ ਚ ਧਾਮ ਨੀ ਵਾਲਿਆ ਅਣਖ ਬਿਨੀ ਜਾਉਣਾ ਜਾਣਦੇ ਨਾ।
ਹੋ ਰੀਤ ਪੁਰਾਣੀ ਕਿਸੇ ਦੇ ਅੱਗੇ ਨਿਉਣਾ ਜਾਣ ਦੇਣਾ।
ਉਹ ਲਾਭ ਚ ਧਾਮ ਨੀ ਵਾਲਿਆ ਅਣਖ ਬਿਨੀ ਜਾਉਣਾ ਜਾਣਦੇ ਨਾ। ਉਹ ਅਣਖ ਦੇ ਬਦਲੇ ਯੋਧੇ, ਅਣਖ ਦੇ ਬਦਲੇ ਯੋਧੇ ਮਰ ਮਿੱਟੀ ਜਾਇਆ ਕਰਦੇ
ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ। ਲੋਕੋ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
Thank you, ਮਿਹਰਬਾਨੀ, ਸ਼ੁਕਰੀਆ। ਵੈਸੇ ਮੇਰੀ
ਅੱਜ ਦੇ ਬਹੁਤ ਹੀ ਇਤਿਹਾਸਕ ਪ੍ਰੋਗਰਾਮ ਛੱਬੀ ਜਨਵਰੀ ਦੇ ਵਿੱਚ ਪਹੁੰਚੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਕਮੇਟੀ ਦੇ ਨਵੀਂ ਪੁਰਾਣੀ ਇੱਕ ਸਿਆਸਤ ਉੱਪਰ ਉੱਠ ਕੇ ਜਿਹੜੇ ਵਧੀਆ ਢੰਗ ਨਾਲ ਆਏ ਨੇ, ਮੇਰੇ ਸਟਾਫ ਮੈਂਬਰ ਤੇ ਪਿਆਰੇ ਬੱਚਿਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਮੈਂ ਸਾਰਿਆਂ ਦੇ ਇੱਥੇ ਪਹੁੰਚਣ ਤੇ ਤਹਿ ਦਿਲੋਂ ਵਿਸ਼ੇਸ਼ ਧੰਨਵਾਦ ਕਰਦਾ। ਅੱਜ ਦੇ ਪ੍ਰੋਗਰਾਮ ਬਾਰੇ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਬੱਚੇ ਵੀ ਇਤਿਹਾਸ ਪੜ੍ਹਦੇ ਨੇ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹਾਲਾਤ ਇਹੋ ਜਿਹੇ ਸੀ ਕਿ ਬਾਹਰ ਦੇ ਜਿਹੜੇ ਲੋਕ ਸੀ ਆਣ ਕੇ ਰਾਜ ਕਰਦੇ ਸੀ। ਜ਼ਮੀਨ ਜਰਾ ਆਪਣੀ ਸੀ, ਧਰਤੀ ਆਪਣੀ। ਦੇਖੋ, ਆਪਣਾ ਜ਼ਮੀਨ ਆਪਣੀ ਹੋਵੇ ਤੇ ਬਾਹਰਲਾ ਇੱਕ ਆਣ ਕੇ ਰਾਜ ਕਰੇ ਤੇ ਆਪਾਂ ਨੂੰ ਮਹਿਸੂਸ ਹੁੰਦਾ ਵੀ ਉਹ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਕਿਸੇ ਵਿੱਚ ਬੋਲਣ ਦੀ ਹਿੰਮਤ ਨਹੀਂ ਸੀ। ਦੋ ਸਦੀਆਂ ਜਿਹੜੀਆਂ ਇਸ ਤਰ੍ਹਾਂ ਲੰਘਾਈਆਂ ਆਪਣੇ ਭਾਰਤੀਆਂ ਨੇ। ਫਿਰ ਕੀ ਹੋਇਆ? ਆਪਣੇ ਯੋਧੇ ਜਿਹੜੇ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ ਜਾਨ ਦੀ, ਸ਼ਹੀਦੀਆਂ ਦੇਣੀਆਂ ਪਈ, ਕੁਰਬਾਨ ਹੋਏ, ਕਿੰਨੀਆਂ ਹੀ ਕੁਰਬਾਨੀਆਂ ਦੇ ਕੇ ਜਿਹੜਾ ਦੇਸ਼ ਸੀ ਆਪਣਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋ ਗਿਆ। ਆਜ਼ਾਦ ਹੋਣ ਤੋਂ ਬਾਅਦ ਮੁਸ਼ਕਲ ਇਹ ਸੀ ਵੀ ਦੇਸ਼ ਦਾ ਸ਼ਾਸਨ ਕਿਵੇਂ ਚਲਾਇਆ ਜਾਵੇ। ਚਲਾਉਣ ਲਈ ਆਪਾਂ ਨੂੰ ਕਾਇਦਾ ਕਾਨੂੰਨ ਸਾਰਾ ਸੰਵਿਧਾਨ ਚਾਹੀਦਾ ਹੁੰਦਾ ਨਾ। ਉਹਦੇ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜੀ ਪ੍ਰਧਾਨਗੀ ਹੇਠ ਕਮੇਟੀ ਬਣੀ, ਉਹਨਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੇ ਵਿੱਚ ਜਿਹੜਾ ਸੰਵਿਧਾਨ ਤਿਆਰ ਕੀਤਾ। ਉਹ ਸੰਵਿਧਾਨ ਜਿਹੜਾ ਹੈ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਅ- ਅੱਜ ਤੋਂ ਪਹਿਲਾਂ ਉਸ ਦਿਨ ਲਾਗੂ ਹੋਇਆ। ਉਸ ਦਿਨ ਤੋਂ ਲੈ ਕੇ ਲਗਾਤਾਰ ਆਪਣਾ ਜਿਹੜਾ ਛੱਬੀ ਜਨਵਰੀ ਮਨਾਈ ਜਾ ਰਹੀ ਏ। ਵੇਖੋ ਕਿੱਡੇ ਮਾਣ ਵਾਲੀ ਗੱਲ ਏ, ਆਪਣਾ ਭਾਰਤ ਦੇਸ਼ ਸਾਰੀ ਦੁਨੀਆ ਤੋਂ ਵੱਡਾ ਲੋਕਤੰਤਰ ਦੇਸ਼ ਏ। ਐਡਾ ਵੱਡਾ ਲੋਕਤੰਤਰ ਦੇਸ਼ ਵਿੱਚ ਕੋਈ ਵੀ ਨਹੀਂ ਹੋ ਸਕਦਾ ਜਿੱਡਾ ਆਪਣਾ ਭਾਰਤ ਵੱਡਾ ਲੋਕਤੰਤਰ ਦੇਸ਼ ਏ। ਆਪਾਂ ਨੂੰ ਮਾਣ ਵਾਲੀ ਗੱਲ ਏ। ਉਸ ਤੋਂ ਬਾਅਦ ਬੜਾ ਆਪਣਾ ਅੱਜ ਵੀ ਕਈ ਕੁਰਬਾਨੀਆਂ ਦੇ ਰਹੀਆਂ ਨੇ, ਆਪਣੇ ਜਵਾਨ ਜਿਹੜੇ ਨੇ ਬਾਰਡਰ ਤੇ ਅਜੇ ਵੀ ਸ਼ਹੀਦ ਹੋ ਰਹੇ ਨੇ। ਆਪਣੇ ਬਜ਼ੁਰਗਾਂ ਦੇ ਵਿੱਚ ਇੰਨਾ ਕੁਰਬਾਨੀ ਦਾ ਜਜ਼ਬਾ ਸੀ। ਬਾਹਰਲੀ ਦੁਨੀਆ ਜਿਵੇਂ ਆਪਣਾ ਸਿੱਖ ਇਤਿਹਾਸ ਪੜ੍ਹਦੇ, ਗੁਰੂ ਸਾਹਿਬਾਨ ਨੇ ਆਪਾਂ ਨੂੰ ਸਿੱਖਿਆ ਦਿੱਤੀ, ਉਹਦੇ ਤੇ ਅਮਲ ਕਰਦੇ ਹਾਂ। ਅੱਜ ਤੱਕ ਵੀ ਆਪਣੇ ਜਿਹੜੇ ਸਿੱਖ ਨੇ ਜਾਂ ਜਿੰਨੇ ਵੀ ਆਪਣੇ ਭਾਰਤੀ ਨੇ, ਜਾਨ ਦੀ ਪਰਵਾਹ ਨਹੀਂ ਕਰਦੇ। ਬਾਹਰਲੀਆਂ ਜਿਹੜੀਆਂ ਕੰਟਰੀਆਂ ਨੇ ਇਸ ਗੱਲ ਨੂੰ ਮੰਨਦੀਆਂ ਨੇ ਵੀ ਠੀਕ ਇਹਨਾਂ 'ਚ ਜਜ਼ਬਾ ਕੁਰਬਾਨੀ ਦਾ ਹੈਗਾ ਹੈ, ਕਿਉਂਕਿ ਆਪਣੇ ਸਾਹਮਣੇ ਹੀ ਬੜੀ ਮਾਣ ਵਾਲੀ ਗੱਲ ਏ ਕਿ ਆਪਣੇ ਗੇਟ ਤੇ ਕਿਹੜਾ ਸ਼ਹੀਦ ਜਿਉਣ ਸਿੰਘ ਦਾ ਬੁੱਤ ਲੱਗਾ ਹੈ, ਉਹ ਇਸ ਸਕੂਲ ਦਾ ਵਿਦਿਆਰਥੀ ਸੀ। ਬੁੱਤ ਲਾਉਣ ਦਾ ਇਹ ਮਕਸਦ ਹੈ, ਇਹ ਮਤਲਬ ਹੁੰਦਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਇੱਥੋਂ ਸਿੱਖਿਆ ਲੈਣ, ਆਉਣ ਵਾਲੇ ਆਪਣੇ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਵੇ। ਬੜਾ ਵੱਡਾ ਆਪਾਂ ਨੂੰ ਇਹ ਜਿਹੜਾ ਇਤਿਹਾਸ ਮਿਲਿਆ ਹੈ, ਬੜਾ ਆਪਾਂ ਨੂੰ ਮਾਣ ਮਿਲਿਆ ਹੈ, ਜਿਹੜਾ ਬੁੱਤ ਵੀ ਮਿਲਿਆ ਉਹ ਵੀ ਇਸੇ ਚੀਜ਼ ਦੀ ਕੜੀ ਦਾ ਹਿੱਸਾ ਹੈ। ਉਹਦੇ ਤੋਂ ਆਪਣੇ ਆਉਣ ਵਾਲੇ ਬੱਚੇ ਸਿੱਖਣਗੇ ਕਿ ਸਾਡੇ ਦੇਸ਼ ਦੇ ਜਿਹੜੇ ਕੁਰਬਾਨੀਆਂ ਭਰਾ ਇਤਿਹਾਸ ਹੈ, ਤੇ ਅਸੀਂ ਸਾਡੇ ਵਿੱਚ ਵੀ ਜਿਹੜਾ ਹੈ ਆਉਣ ਵਾਲੇ ਬੱਚਿਆਂ ਵਿੱਚ ਵੀ ਜਿਹੜਾ ਕੁਰਬਾਨੀ ਦੀ ਭਾਵਨਾ ਬੜੀ ਤਗੜੀ ਤੌਰ ਤੇ ਜਿਹੜੀ ਹੈ ਉਹਨਾਂ ਵਿੱਚ ਮੌਜੂਦ ਹੋਵੇਗੀ, ਕਿਉਂਕਿ ਜਦੋਂ ਆਪਾਂ ਚੀਜ਼ ਸਾਹਮਣੇ ਹੋਵੇ ਉਹਦੇ ਤੋਂ ਬੜਾ ਕੁਝ ਸਿੱਖਦੇ ਹਾਂ। ਤੇ ਮੈਂ ਇਸ ਦਿਨ ਤੇ ਸਾਰੇ ਆਪਣੇ ਕਮੇਟੀ ਮੈਂਬਰਾਂ, ਸਾਰੇ ਬੱਚਿਆਂ ਨੂੰ, ਸਾਰੇ ਸਟਾਫ ਨੂੰ ਵਧਾਈ ਦਿੰਦਾ।
ਵੀਡੀਓ ਚੰਗੀ ਲੱਗੀ ਤਾਂ ਕਰੋ ਲਾਈਕ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।